ਦੇਹਧਾਰੀਆਂ ਕੋਲ ਨਾਮ ਲੈਣ ਜਾਂਦੇ ਨਾ, ਉਹ ਆਂਦੇ ਨਾਮ ਦੱਸ ਅੱਗੇ। ਨਹੀਂ, ਬਾਬਾ ਜੀ ਨੇ ਕਿਹਾ ਅੱਗੇ ਨਾ ਦੱਸਿਓ। ਕਿਉਂ ਜੀ? ਜਿਹੜੇ ਬਹੁਤੇ ਲੋਕ ਬਾਬਿਆਂ ਕੋਲ ਨਾਮ ਲੈਂਦੇ, ਉਹ ਕੀ ਆਂਦੇ ਭਲਾ? ਬਾਬਾ ਜੀ ਨੇ ਨਾਮ ਦਿੱਤਾ, ਬੋਲੋ ਭਲਾ। ਅਸਲ 'ਚ ਗੱਲ ਇਹ ਆ ਵੀ ਦਿੱਤਾ ਨਾਮ ਸਾਰਿਆਂ ਨੂੰ ਇੱਕੋ ਹੀ ਹੁੰਦਾ ਵਾ, ਪਰ ਉਹ ਜਦੋਂ ਦੱਸਣਾ ਹੀ ਨਹੀਂ ਕਿਸੇ ਨੂੰ। ਹੁਣ ਮੰਨ ਲਓ ਆ ਸਾ ਸੌ ਬੰਦਾ ਇੱਕ ਬਾਬੇ ਕੋਲ ਚੱਲ ਜੇ ਤੇ ਸੌ ਬੰਦੇ ਨੂੰ ਇੱਕੋ ਨਾਮ ਬਾਬੇ ਦੇ ਦਿੱਤਾ, ਉਹ ਆਂਦੇ ਦੱਸੀ ਨਾ ਅੱਗੇ। ਅੱਛਾ, ਘਰ ਵਾਲੇ ਨੂੰ ਲੱਗਦਾ ਕਿ ਮੇਰਾ ਨਾਮ ਮੇਰੇ ਘਰ ਵਾਲੇ ਨਾਲੋਂ ਵੱਡਾ ਹੋਣਾ, ਤੇ ਘਰ ਵਾਲੇ ਨੂੰ ਲੱਗਦਾ ਕਿ ਮੇਰਾ ਮੈਨੂੰ ਬਾਬਾ ਜੀ ਨੇ ਨਾਮ ਦਿੱਤਾ ਉਹ ਸਪੈਸ਼ਲ ਹੋਣਾ ਵਾ, ਦੱਸਣਾ ਨਹੀਂ ਕਿਸੇ ਨੂੰ। ਪਰ ਸਾਡੇ ਗੁਰੂ ਨੇ ਆਖਿਆ, ਕੋਠੇ ਚੜ੍ਹ ਕੇ ਰੌਲਾ ਪਾ ਜਿਹੜਾ ਤੈਨੂੰ ਰੱਬ ਦੇ ਨਾਮ ਬਾਰੇ ਪਤਾ ਲੱਗਾ। ਕੋਠ ਰਹਿ ਮੈਂ ਕੋਠਰੀ ਪਰਮ ਕੋਠੀ ਵਿਚਾਰ। ਸਰੀਰ ਇੱਕ ਕੋਠਾ ਹੈ, ਦਿਮਾਗ ਇੱਕ ਨਿੱਕੀ ਜਿਹੀ ਇਹਦੇ ਵਿੱਚ ਕੋਠੜੀ ਹੈ। ਸਰੀਰ ਕੋਠਾ ਵਾ, ਦਿਮਾਗ ਇਹਦੇ ਵਿੱਚ ਨਿੱਕੀ ਜਿਹੀ ਕੋਠੜੀ ਹੈ। ਕੋਠ ਰਹਿ ਮੈਂ ਪਰਮ ਕੋਠੀ ਵਿਚਾਰ, ਗੁਰ ਦੀਨੀ ਬਸਤ ਕਬੀਰ ਕੋ ਲੇਵੋ ਬਸਤ ਸੰਭਾਰ। ਕਬੀਰ ਨੂੰ ਇਹ ਵਸਤੂ ਦੇ ਦਿੱਤੀ ਕਿ ਇਹਨੂੰ ਸੰਭਾਲ ਕੇ ਰੱਖ ਲਾ। ਤੇ ਭਗਤ ਕਬੀਰ ਜੀ ਕਹਿੰਦੇ, ਰੱਬ ਜੀ ਵਸਤੂ ਐਡੀ ਪਿਆਰੀ, ਫਿਰ ਇਹ ਹੁਣ ਮੈਂ ਆਪਣੇ ਕੋਲ ਤੇ ਨਹੀਂ ਰੱਖਾਂਗਾ। ਕਬੀਰ ਦੀ ਸੰਸਾਰ ਕੋ, ਪੜੋ, ਕਬੀਰ ਦੀ ਸੰਸਾਰ ਕੋ ਲੀਨੀ ਜਿਸ ਮਸਤਕ ਭਾਗ। ਭਗਤ ਕਬੀਰ ਜੀ ਲੈ ਗਏ ਤੁਰ ਕੇ, ਕਹਿੰਦੇ ਮੈਂ ਤੇ ਵੰਡਾਂਗਾ ਭਾਈ ਸੰਸਾਰ ਨੂੰ, ਤੇ ਲਵੇਗਾ ਉਹ ਹੀ। ਜਿਵੇਂ ਟੀਚਰਾਂ ਦਾ, ਮੈਂ ਤੇ ਸਭ ਨੂੰ ਪੜ੍ਹਾਵਾਂਗਾ, ਪਰ ਜਿਹੜਾ ਪੜ੍ਹਨਾ ਚਾਹੇਗਾ ਉਹ ਪੜ੍ਹ ਜਾਏਗਾ, ਜਿਹੜਾ ਨਹੀਂ ਪੜ੍ਹੇਗਾ ਉਹ ਰਹਿ ਜਾਏਗਾ। ਆ ਫਰਕ ਹੈ ਜੀ ਦੁਨੀਆ ਦੇ ਡੇਰੇਦਾਰਾਂ ਨਾਲੋਂ ਸਾਡੇ ਗੁਰੂ ਦਾ। ਸਾਡੇ ਗੁਰੂ ਨੇ ਆਖਿਆ ਨਾਮ ਕੰਨਾਂ 'ਚ ਨਹੀਂ ਦੇਣਾ, ਖਾਵੇਂ ਖਰਚੈ ਰਲ ਮਿਲ ਪਾਈ, ਤੋਟ ਨਾ ਆਵੇ ਵੱਧ ਦੋ ਜਾਈ। ਜੇ ਪਤੀ ਪਤਨੀ ਦੋਵਾਂ ਨੇ ਇੱਕੇ ਗੁਰੂ ਦਾ ਨਾਮ ਲਿਆ ਹੋਵੇ, ਖੰਡੇ ਦੀ ਪੌਲ ਛਕੀ ਹੋਵੇ, ਬਾਣੀ ਪੜ੍ਹੀ ਹੋਵੇ, ਖੰਡੇ ਦੀ ਪੌਲ ਲੈ ਕੇ ਅੰਮ੍ਰਿਤਧਾਰੀ ਹੋ ਕੇ, ਤੇ ਪਤੀ ਸਵੇਰੇ ਕਵੇਗਾ ਭਾਗਾਂ ਵਾਲੀਏ ਉੱਠ, ਤੂੰ ਚਾਹ ਪਾਣੀ ਤਿਆਰ ਕਰ, ਮੈਂ ਤੈਨੂੰ ਬੋਲ ਬੋਲ ਕੇ ਉੱਚੀ ਉੱਚੀ ਨਿਤਨੇਮ ਸੁਣਾਉਣਾ, ਨਾਲੇ ਆਪਣਾ ਨਿਤਨੇਮ ਪੂਰਾ ਹੋ ਜਾਊ, ਨਾਲੇ ਘਰ ਦਾ ਕੰਮ ਪੂਰਾ ਹੋ ਜਾਊ। ਉਦੋਂ ਤੱਕ ਨਾਲੇ ਬਾਣੀ ਪੜਾਂਗੇ, ਨਾਲੇ ਘਰ ਦੇ ਕੰਮ, ਮੁੜ ਕੇ ਤੂੰ ਵੀ ਆਪਣੇ ਕੰਮ ਕਰੀ, ਮੈਂ ਵੀ ਆਪਣੇ ਕੰਮ ਕਾਰ ਤੇ ਚਲਾ ਜਾਵਾਂਗਾ। ਤੇ ਜੇ ਦੋਵਾਂ ਦਾ ਬਾਬਾ ਹੀ ਵੱਖਰਾ ਹੋਇਆ, ਉਹਨੇ ਕਿਹਾ ਮੈਂ ਤੇ ਆਹ ਪਾਠ ਕਰਨਾ, ਉਹਨੇ ਕਿਹਾ ਮੈਂ ਤੇ ਪਹਿਲਾਂ ਜੋਤ ਜਗਾਉਣੀ ਹੈ, ਫਿਰ ਬਾਬਾ ਜੀ ਦੀ ਫੋਟੋ ਰੱਖਣੀ ਹੈ, ਮੈਂ ਤੇ ਆਹ ਸ਼ਬਦ ਪੜ੍ਹਨਾ। ਘਰ ਦੇ ਵਿੱਚ ਹੀ ਟਕਰਾ ਗਿਆ ਨਾ ਸਾਰਾ ਕੁਝ।
ਵਿਚਾਰਧਾਰਕ ਟਕਰਾਅ। ਸਾਰਿਆਂ ਘਰਾਂ 'ਚ ਨਸ਼ਾ ਨਹੀਂ ਹੈਗਾ ਭੈਣੋ। ਉਹ ਗੁਰੂ ਕੇ ਪਿਆਰੇ ਸਿੱਖੋ, ਹਰ ਘਰ 'ਚ ਲੜਾਈ ਨਸ਼ਾ ਨਹੀਂ, ਬਹੁਤਿਆਂ ਘਰਾਂ ਵਿੱਚ ਧਾਰਮਿਕ ਵਿਚਾਰਧਾਰਾ ਕਰਕੇ ਵੀ ਕਲੇਸ਼ ਪਏ ਹੋਏ ਨੇ। ਜੇ ਗੁਰੂ ਇੱਕ ਹੋਵੇ, ਇੱਕ ਵਿਚਾਰਧਾਰਾ ਹੋਵੇ, ਇੱਕ ਨਿਤਨੇਮ ਹੋਵੇ, ਇੱਕ ਬਾਣੀ ਹੋਵੇ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਇਕੱਠੇ ਬਹਿ ਕੇ ਪਰਿਵਾਰ ਦੇ ਜੀ ਨਿਤਨੇਮ ਕਰਨ ਤੇ ਪਰਿਵਾਰ ਦਾ ਜੀ ਕਵੇ ਭਾਗਾਂ ਵਾਲੀਏ ਮੈਂ ਉੱਚੀ ਉੱਚੀ ਬੋਲ ਕੇ ਤੈਨੂੰ ਸੁਣਨਾ। ਸੁਣ ਵੱਡਾ ਆਖਿਆ ਸਭ ਕੋਏ, ਕੇਵਡ ਵੱਡਾ ਡੀਠਾ ਹੋਏ, ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ, ਗੁਣੀ ਗਹੀਰਾ, ਕੋਈ ਨਾ ਜਾਣੇ ਤੇਰਾ। ਤੂੰ ਨਾਲ ਨਾਲ ਦੋ ਦੋ ਪ੍ਰਸ਼ਾਦੇ ਤਿਆਰ ਕਰ ਲਾ, ਉਧਰੋਂ ਨਿਤਨੇਮ ਪੂਰਾ ਹੋ ਜੂ, ਬਾਅਦ ਚ ਆਪਾਂ ਪ੍ਰਸ਼ਾਦਾ ਛਕ ਲਵਾਂਗੇ। ਘਰ ਸਾਸੰਗ ਹੋ ਗਿਆ ਨਾ, ਘਰ ਮਾਹੌਲ ਵਧੀਆ ਬਣ ਗਿਆ ਨਾ। ਗੁਰੂ ਸਾਨੂੰ ਵਿਚਾਰਧਾਰਕ ਤੌਰ ਤੇ ਕਰਦਾ। ਇਸ ਕਰਕੇ ਆਓ ਇਸ ਗੱਲ ਨੂੰ ਸਮਝੋ। ਸ਼ਬਦ ਕਿੱਡਾ ਪਿਆਰਾ ਵਰਤਿਆ ਇੱਥੇ, ਕਹਿੰਦੇ ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ, ਸਤਿਗੁਰ ਵਿੱਚ ਆਪ ਰੱਖਿਓ ਕਰ ਪ੍ਰਗਟ ਆਖ ਸੁਣਾਇਆ। ਸਤਿਗੁਰ ਮਿਲਿਆ ਸਦਾ ਮੁਕਤ ਹੈ। ਸਾਰੇ ਬੋਲੋ, ਸਤਿਗੁਰ ਮਿਲਿਆ। ਅੱਛਾ, ਸਤਿਗੁਰੂ ਆਪ ਮੁਕਤ ਹੈ ਤਾਂ ਹੀ ਮੁਕਤ ਕਰਦਾ ਨਾ ਸਾਨੂੰ। ਨਾਰਾਇਣ ਨਰਪਤ ਨਮਸਕਾਰ ਹੈ, ਐਸੇ ਗੁਰ ਕੋ ਬਲ ਬਲ ਜਾਈਐ, ਆ ਮੁਕਤ ਮੋਹਿ ਤਾਰੈ। ਗੁਰੂ ਜੀ ਪਹਿਲਾਂ ਆਪ ਮੁਕਤ ਨੇ, ਮੁਕਤ ਨੇ। ਚਮਕੌਰ ਦੀ ਗੜ੍ਹੀ 'ਚ ਮੋਹ ਨੂੰ ਸਾੜ ਕੇ ਪਿਆਰ ਸੀ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਤੇ ਭਾਈ ਦਇਆ ਸਿੰਘ ਵਰਗੇ ਪਿਆਰੇ ਸਿੱਖਾਂ ਨੂੰ ਨਾਲ ਲੈ ਕੇ ਤੁਰਿਆ ਤੇ ਆਪਣੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਦੇ ਲਾਗੋਂ ਦੀ ਲੰਘ ਗਏ। ਮੋਹ ਨੂੰ ਸਾੜਿਆ ਮਹਾਰਾਜ ਨੇ, ਆਪ ਮੁਕਤ ਹੈ। ਇੱਥੇ ਬੰਦਾ ਆਪਣੇ ਬੱਚੇ ਪਾਲਣ ਲਈ ਲੋਕਾਂ ਨਾਲ ਠੱਗੀਆਂ ਮਾਰਦਾ, ਸਕੇ ਭਰਾਵਾਂ ਦੇ ਗਲ ਵੱਢ ਦਿੰਦਾ ਆਪਣੇ ਬੱਚੇ ਪਾਲਣ ਲਈ, ਤੇ ਜਿਨ੍ਹਾਂ ਨਾਲ ਖੂਨ ਦਾ ਰਿਸ਼ਤਾ ਨਹੀਂ ਸੀ ਮਹਾਰਾਜ ਨੇ ਉਹਨਾਂ ਨੂੰ ਬਚਾਉਣ ਲਈ ਆਪਣੇ ਜਿਗਰ ਦੇ ਟੋਟੇ ਵੀ ਵਾਰ ਦਿੱਤੇ। ਕਿਸੇ ਨੇ ਮੋਹ ਨੂੰ ਸੜਦਿਆਂ ਵੇਖਣਾ ਤੇ ਸੁਰਤ ਚਮਕੌਰ ਸਾਹਿਬ ਦੀ ਗੜ੍ਹੀ 'ਚ ਲੈ ਕੇ ਜਾਓ, ਦੁਨੀਆ ਦੇ ਤਖਤੇ ਤੇ ਤੁਹਾਨੂੰ ਇਸ ਹਾਣ ਦਾ ਇਤਿਹਾਸ ਨਹੀਂ ਮਿਲੇਗਾ, ਕਿਤੇ ਨਹੀਂ ਮਿਲੇਗਾ।